ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਤੇ ਪੰਜਾਬੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪਚੱਤਰਵਾਂ ਜਨਮ ਦਿਨ ਹੈ, ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ। ਉਹਨਾਂ ਦੇ ਜਨਮ ਦਿਨ ਮਨਾਉਣ ਲਈ, ਉਹਨਾਂ ਦੇ ਜੀਵਨ ਦੇ ਵਿੱਚ ਖੁਸ਼ੀਆਂ, ਖੇੜੇ, ਤਰੱਕੀਆਂ ਵਾਸਤੇ ਅਰਦਾਸ ਕਰਨ ਲਈ ਸ਼੍ਰੀ ਅਕਾਲ ਤਖਤ ਅ, ਕੇਸਗੜ੍ਹ ਸਾਹਿਬ ਤੇ ਹਾਜ਼ਰ ਹੋਏ ਸੀ। ਗੁਰੂ ਪਿਤਾ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਸਮੂਹਕ ਰੂਪ ਦੇ ਵਿੱਚ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਇਸ ਦੇਸ਼ ਨੂੰ ਪੰਦਰਵੇਂ ਨੰਬਰ ਤੇ, ਪੰਜਵੇਂ ਨੰਬਰ ਤੇ ਆਰਥਿਕ ਰੂਪ ਵਿੱਚ ਲੈ ਕੇ ਆਏ, ਅੱਜ ਅਸੀਂ ਚੌਥੇ ਨੰਬਰ ਤੇ ਆ। ਤੇ ਸਾਡਾ ਸੰਕਲਪ ਹੈ ਦੇਸ਼ ਦਾ, ਪ੍ਰਧਾਨ ਮੰਤਰੀ ਜੀ ਦਾ, ਕਿ ਦੋ ਹਜ਼ਾਰ ਸੰਤਾਲੀ ਵਿੱਚ ਦੁਨੀਆ ਦਾ ਇੱਕ ਨੰਬਰ ਦਾ ਦੇਸ਼ ਬਣੇਗਾ, ਜਿੱਥੇ ਜਿਹੜਾ ਰਾਜਨੀਤਿਕ ਤੌਰ ਤੇ ਭਾਰਤ ਇੱਕ ਮਹਾਸ਼ਕਤੀ ਬਣ ਕੇ ਉੱਭਰਿਆ, ਨਵੇਂ ਮਾਡਲ ਡਿਵੈਲਪਮੈਂਟ ਦੇ ਤਿਆਰ ਹੋ ਰਹੇ ਆ। ਸੋ ਐਸਾ ਪ੍ਰਧਾਨ ਮੰਤਰੀ ਜਿਨ੍ਹਾਂ ਦੇ ਮਨ ਦੇ ਵਿੱਚ, ਜਿਨ੍ਹਾਂ ਨੂੰ ਐਸਜੀਪੀਸੀ ਨੇ ਦੋ ਹਜ਼ਾਰ ਉੱਨੀ ਵਿੱਚ ਆਖਿਆ ਸੀ ਸਿੱਖ ਕੌਮ ਦਾ ਮਸੀਹਾ ਨੇ, ਸਿੱਖਾਂ ਦੇ ਸਾਰੇ ਮਸਲੇ ਇਹਨਾਂ ਨੇ ਹੱਲ ਕਰਨ ਦਾ ਸੰਕਲਪ ਲਿਆ ਔਰ ਕੀਤੇ ਵੀ ਨੇ। ਐਸੇ ਪ੍ਰਧਾਨ ਮੰਤਰੀ ਜਿਹੜਾ ਪੰਜਾਬ ਨੂੰ ਪਿਆਰ ਕਰਦੇ ਆ, ਅੱਜ ਵੀ ਹੜ੍ਹਾਂ ਦੇ ਵਿੱਚ ਆਪਣੇ ਸੋਲਾਂ ਮੰਤਰੀ ਇੱਥੇ ਭੇਜੇ ਹੋਏ ਆ ਕੇਂਦਰ ਸਰਕਾਰ ਵੱਲੋਂ, ਆਪ ਹੋ ਕੇ ਗਏ ਆ। ਇਹ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਪ੍ਰਧਾਨ ਮੰਤਰੀ ਦੀ ਦੀਰਘ ਆਯੂ ਵਾਸਤੇ ਅਸੀਂ ਸਭ ਨੇ ਮਿਲ ਕੇ ਅਰਦਾਸ ਕੀਤੀ ਹੈ। ਅਕਾਲ ਪੁਰਖ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦੀਰਘ ਆਯੂ ਬਖਸ਼ੇ, ਕਾਮਯਾਬੀ ਬਖਸ਼ੇ। ਦੇਖੋ, ਮੋਰਲ ਪੁਲਿਸਿੰਗ ਨਹੀਂ ਹੋਣੀ ਚਾਹੀਦੀ। ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਹੈ। ਪੰਜਾਬ ਦੇ ਵਿੱਚ ਵੀ ਚੁਣੀ ਹੋਈ ਵਿਧਾਨ ਸਭਾ ਹੈ, ਜਿਹੜੀ ਸਰਕਾਰ ਵੀ ਚੁਣੀ ਹੋਈ ਹੈ, ਲੋਕਾਂ ਦੀ ਚੁਣੀ ਹੋਈ। ਇਹ ਫੈਸਲੇ ਮੋਰਲ ਪੁਲਿਸਿੰਗ ਰਾਹੀਂ ਨਹੀਂ ਹੋਣੇ ਚਾਹੀਦੇ, ਇਹ ਫੈਸਲੇ ਵਿਧਾਨ ਸਭਾ 'ਚ ਹੋਣੇ ਚਾਹੀਦੇ ਆ। ਇਹ ਇੱਕ ਨਵੀਂ ਪਿਰਤ ਜਿਹੜੀ ਹੈ ਕਿ ਕੋਈ ਵੀ ਉੱਠ ਕੇ ਆਪਣਾ ਕਾਨੂੰਨ ਲਾਗੂ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹਦੇ ਤੇ ਪੰਜਾਬ ਦੀ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਹੈ ਤੇ ਮੈਂ ਸਮਝਦਾ ਪੰਜਾਬ ਦੀ ਸਰਕਾਰ ਦੀ ਬਹੁਤ ਵੱਡੀ ਫੇਲਿਅਰ ਹੈ, ਜਦੋਂ ਲੋਕਾਂ ਦਾ ਵਿਸ਼ਵਾਸ ਚੁਣੇ ਹੋਏ ਨੁਮਾਇੰਦਿਆਂ ਤੋਂ ਉੱਠ ਜਾਂਦਾ ਹੈ ਤੇ ਫਿਰ ਉਹ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਆ। ਇਹੀ ਸਥਿਤੀ ਅੱਜ ਪੰਜਾਬ ਦੀ ਹੈ।
ਕਰਨੀ।